मेरा नाम राजेश है।
ते ये बस आपकी है?
हाँ, अपनी है।
कैसे हुआ ये एक्सीडेंट?
कोहरा लगा हुआ था, ये ट्रक वाले ने मुंह काट दिया ऐसे।
कहाँ से आ रहे थे आप?
हम तो जम्मू से आ रहे थे।
जा कहाँ रहे थे?
देहरादून।
अच्छा, इसमें सवारी वगैरह भी थी?
थी ना पाँच सात सवारी।
कितना नुकसान हुआ? जो आ, सवारी थी उसका बचाव हो गया?
सबका बचाव।
सवारी कितनी थी इसमें?
पाँच सात दस सवारी।
पाँच सात सवारी थी। और जो जो ट्रक वाला है उसका क्या हुआ? तो उसका बचाव हो गया?
उसका बच रहा है, वो भी बच गया।
क्या?
सब।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਮਨਮੀਤ ਸਿੰਘ ਆ।
ਭਾਈ, ਤੁਸੀਂ ਮੌਕੇ ਤੇ ਆਏ ਆ, ਕੀ ਸਾਰਾ ਮਾਮਲਾ?
ਮਾਮਲਾ ਜੀ, ਮੈਂ ਮੇਰਾ ਢਾਬਾ ਆ, ਨਾਮਧਾਰੀ ਢਾਬਾ, ਤੇ ਉੱਥੇ ਯਾਨੀ ਕਿ ਡਰਾਈਵਰ ਜਿੱਦਾਂ ਰੋਕਦੇ ਆ, ਉਹਨਾਂ ਨੇ ਇਹ ਦੱਸਿਆ ਕਿ ਪਿੱਛੇ ਐਕਸੀਡੈਂਟ ਹੋਇਆ ਆ।
ਅੱਛਾ ਜੀ।
ਸੋ ਜਦੋਂ ਮੈਂ ਇੱਥੇ ਆਇਆ, ਦੇਖਿਆ ਐਸ ਐਸ ਐਫ ਟੀਮ ਆਪਣੀ ਪਹੁੰਚੀ ਆ ਤੇ ਪੈਪਸੀ ਤੱਕ ਜਾਮ ਲੱਗਾ ਹੋਇਆ ਆ।
ਜਾਣੀ ਕਿ ਪੈਪਸੀ ਤੱਕ ਜਾਮ ਲੱਗ ਗਿਆ?
ਜਾਮ ਲੱਗਾ ਹੋਇਆ ਆ, ਕਿਉਂਕਿ ਮੈਂ ਡਰਾਈਵਰਾਂ ਨੂੰ ਵੀ ਕਹਿ ਕੇ ਆਇਆ ਕਿ ਗੱਡੀਆਂ ਧਿਆਨ ਨਾਲ ਚਲਾਓ, ਕਿ ਧੁੰਦ ਪਹਿਲੇ ਦਿਨ ਹੀ ਅਜੇ ਪਈ ਆ ਤੇ ਐਕਸੀਡੈਂਟ ਹੋ ਗਿਆ ਆ।
ਕੁਝ ਪਤਾ ਲੱਗਾ ਬੰਦੇ ਕਿੱਦਾਂ ਇੱਥੇ ਜਿਹੜੇ ਮੌਕੇ ਤੇ?
ਅਜੇ ਤੱਕ ਤਾਂ ਬਚਾਅ ਆ, ਬਸ ਐਸ ਐਸ ਐਫ ਟੀਮ ਪਹੁੰਚੀ ਆ, ਜਸਵਿੰਦਰ ਜੀ ਪਹੁੰਚੇ ਆ, ਬਾਕੀ ਦੇਖਦੇ ਆ।
ਭਾਜੀ, ਦਸ ਮਿੰਟ ਪਹਿਲਾਂ ਇੱਕ ਹੋਰ ਐਕਸੀਡੈਂਟ ਹੋਇਆ ਸੀ। ਰਾਤ ਦੇ ਵਿੱਚ ਧੁੰਦ ਜ਼ਿਆਦਾ ਹੋਣ ਕਾਰਨ ਮੋਟਰਸਾਈਕਲ ਤੇ ਜਾ ਰਹੇ ਸੀ, ਰੋਡ ਦੇ ਉੱਤੇ ਜਿਹੜੀ ਗ੍ਰਿਲ ਲੱਗੀ ਉਹਦੇ ਵਿੱਚ ਉਹ ਵੱਜ ਗਏ। ਉਹਨਾਂ ਦੇ ਵੀ ਸੱਟਾਂ ਜ਼ਿਆਦਾ ਲੱਗੀਆਂ ਸੀ। ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਦਾਖਲ ਕਰਵਾ ਕੇ ਆਏ ਸੀ। ਜਦੋਂ ਅਸੀਂ ਬੱਸ ਸਟੈਂਡ ਫਿਲੌਰ ਪਹੁੰਚੇ ਤੇ ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ, ਜਿਹਦੇ ਵਿੱਚ ਸਾਨੂੰ ਇਹ ਐਕਸੀਡੈਂਟ ਬਾਰੇ ਪਤਾ ਲੱਗਿਆ। ਅਸੀਂ ਹੁਣ ਮੌਕੇ ਤੇ ਆਏ ਆ, ਐਂਬੂਲੈਂਸ ਬੁਲਾ ਕੇ ਜਿਨ੍ਹਾਂ ਜ਼ਖਮੀਆਂ ਦੇ ਸੱਟਾਂ ਲੱਗੀਆਂ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਭੇਜ ਦਿੱਤਾ ਗਿਆ ਕਿ ਹੁਣ ਰੋਡ ਅਸੀਂ ਕਲੀ- ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ ਵੀ।
ਨੁਕਸਾਨ ਤਾਂ ਨਹੀਂ ਹੋਇਆ ਕੋਈ? ਓਕੇ ਜੀ।
ਤੇ ਅਸੀਂ ਹੁਣ ਉਹ, ਅਹ, ਅਹ, ਆਪਣੇ ਨੈਸ਼ਨਲ ਹਾਈਵੇ ਵਾਲਿਆਂ ਦਾ ਹੈਡਰਾ ਮੰਗਾ ਰਹੇ ਆ ਤੇ ਰੋਡ ਕਲੀਅਰ ਕਰਾ ਰਹੇ ਆ।
ਕਿੰਨੇ ਕੁ ਬੰਦੇ ਸੀ ਬੱਸ ਦੇ ਵਿੱਚ, ਕੁਝ ਪਤਾ ਲੱਗਾ?
ਇਹਦੇ ਬਾਰੇ ਸਭ ਤੋਂ ਪਹਿਲਾਂ ਅਸੀਂ ਉਹ ਜਾ ਚੁੱਕੇ।
ਓਕੇ, ਬੱਸ ਕਿੱਥੇ ਦੀ ਹੈ, ਕੁਝ ਪਤਾ ਲੱਗਾ ਹੈ?
ਬੱਸ ਬਾਰੇ ਨਹੀਂ ਹਜੇ ਪਤਾ, ਵਿਜੇ ਵਾਲਿਆਂ ਦੀ ਆ, ਟੂਰਿਸਟ ਬੱਸ ਹੈਗੀ ਆ। ਹਾਂਜੀ।